ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਮਹੀਨਿਆਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਕੇ ਕੁਝ ਸਿਆਸੀ ਲੋਕਾਂ ਨੇ ਪੰਥ ਦੇ ਬਹੁਤ ਅਹਿਮ ਮਸਲਿਆਂ ਨੂੰ ਇੰਨੀ ਬੇਦਰਦੀ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਕਈ ਪ੍ਰਕਾਰ ਦੇ ਸਵਾਲ ਖੜੇ ਕਰ ਗਏ ਹਨ। ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਨੂੰ ਪੰਥ ਤੋਂ ਬੇਇੱਜ਼ਤ ਕਰਨ ਦੀ ਕੋਸ਼ਿਸ਼ ਦਾ ਨਾਟਕ ਅਤੇ ਨਾਨਕਸ਼ਾਹੀ ਕੈਲੰਡਰ ਨੂੰ ਬ੍ਰਾਹਮਣੀ ਦਿਹਾੜਿਆਂ ਵਿੱਚ ਮਲੀਨ ਕਰਨ ਦਾ ਜੋ ਨਾਟਕ ਕੀਤਾ ਗਿਆ, ਉਹ ਕਈ ਤਰੀਕੇ ਦੇ ਸਵਾਲ ਸਿੱਖ ਜਗਤ ਦੇ ਮਨ ਵਿੱਚ ਪੈਦਾ ਕਰ ਰਿਹਾ ਹੈ। ਜੋ ਸਿੰਘ ਸਾਹਿਬਾਨ ਆਪਣੇ ਆਪ ਨੂੰ ਜੱਜ ਬਣਾ ਕੇ ਉਹਨਾਂ ਕੁਰਸੀਆਂ ਤੇ ਬੈਠੇ ਹਨ, ਉਹਨਾਂ ਕੋਲੋਂ ਪੰਥ ਸਵਾਲ ਪੁੱਛ ਰਿਹਾ ਹੈ। ਪਹਿਲਾ ਸਵਾਲ ਇਹ ਹੈ ਕਿ ਜੋ ਮੁਜਰਿਮ ਆਪ ਹੋਵੇ, ਉਹ ਫੈਸਲੇ ਕਿਵੇਂ ਕਰ ਸਕਦਾ ਹੈ? ਉਹ ਜੱਜ ਦੀ ਕੁਰਸੀ ਤੇ ਕਿਵੇਂ ਬਹਿ ਸਕਦਾ ਹੈ? ਜਿਹੜੇ ਪੰਜ ਸਿੰਘ ਸਾਹਿਬਾਨ ਉੱਥੇ ਬੈਠੇ ਹਨ ਔਰ ਫੈਸਲੇ ਦੇ ਰਹੇ ਹਨ, ਉਹਨਾਂ ਵਿੱਚੋਂ ਦੋ ਤਖਤ ਰਹਿਤ ਮਰਿਆਦਾ ਦਾ ਖੁੱਲਾ ਅਪਮਾਨ ਕਰ ਰਹੇ ਹਨ ਅਤੇ ਉਹ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਰੀ ਕੀਤੇ ਹੋਏ ਹੁਕਮਨਾਮਿਆਂ ਨੂੰ ਮੰਨਣ ਤੋਂ ਮੁਨਕਰ ਹਨ। ਖਾਲਸਾ ਜੀ, ਸਿੱਖ ਰਹਿਤ ਮਰਿਆਦਾ ਦੇ ਕਿਸੇ ਵੀ ਨਿਯਮ ਦਾ ਉਲੰਘਣ ਕਰਨ ਵਾਲਾ ਸਿੱਖ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਆਓ ਵੇਖੀਏ, ਇਹ ਸਿੱਖ ਰਹਿਤ ਮਰਿਆਦਾ ਨੂੰ ਬਿਲਕੁਲ ਹੀ ਨਹੀਂ ਮੰਨਦੇ ਔਰ ਸਿੱਖ ਰਹਿਤ ਮਰਿਆਦਾ ਅਨੁਸਾਰ ਅਰਦਾਸ ਵੇਲੇ ਗ੍ਰੰਥੀ ਦਾ ਖੜਾ ਹੋਣਾ ਲਾਜ਼ਮੀ ਹੈ, ਲੇਕਿਨ ਇਹ ਆਰਾਮ ਨਾਲ ਬੈਠਾ ਹੈ ਔਰ ਅਰਦਾਸ ਕੀਤੀ ਜਾ ਰਹੀ ਹੈ। ਕੀ ਇਹ ਜਥੇਦਾਰ ਤਨਖਾਹ ਯੋਗ ਨਹੀਂ ਹੈ? ਸਿੱਖ ਰਹਿਤ ਮਰਿਆਦਾ ਅਨੁਸਾਰ ਗੁਰਦੁਆਰੇ ਅਤੇ ਗੁਰੂ ਦੀ ਹਜ਼ੂਰੀ ਵਿੱਚ ਘੰਟੀਆਂ ਅਤੇ ਘੜਿਆਲ ਵਜਾਉਣ ਵਾਲਾ ਮਨੁੱਖ ਤਨਖਾਹੀਆ ਕਹਿਲਾ ਕਹਿਲਾਂਦਾ ਹੈ। ਇੱਥੇ ਵੇਖੋ, ਹੈੱਡ ਗ੍ਰੰਥੀ ਆਪ ਟੱਲੀਆਂ ਅਤੇ ਘੜਿਆਲ ਵਜਾ ਰਹੇ ਹਨ। ਕਿ ਇਹ ਸ਼ਬਦ ਗੁਰੂ ਦੀ ਪੂਜਾ ਹੈ ਜਾਂ ਕਿਸੇ ਦੇਵੀ ਦੇਵਤਾ ਦੀ ਪੂਜਾ? ਇਹ ਤਨਖਾਹ ਯੋਗ ਨਹੀਂ ਹਨ। ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਨੂੰ ਪੰਥ ਤੋਂ ਛੇਕਣ ਵਿੱਚ ਸ਼ਾਮਿਲ ਸਿੰਘ ਸਾਹਿਬਾਨ ਵਿੱਚ
ਅੰਤਰ ਜਾਮੀ ਸੱਚੇ ਪਾਤਸ਼ਾਹ ਮਹਾਰਾਜ ਜੀ।
ਹੈੱਡ ਗ੍ਰੰਥੀ ਦੇ ਪਿੱਛੇ ਖੜਾ ਹੋਇਆ ਉਹ ਪੁਜਾਰੀ ਵੀ ਸ਼ਾਮਲ ਸੀ ਜੋ ਹੁਣ ਅਰਦਾਸ ਕਰਨ ਜਾ ਰਿਹਾ ਹੈ।
ਗੁਰੂ ਗਰੀਬ ਨਿਵਾਜ
ਇਹਦੀ ਅਰਦਾਸ ਵੇਖਣਾ ਕਿ ਕੀ ਇਹ ਅਰਦਾਸ ਸਿੱਖ ਰਹਿਤ ਮਰਿਆਦਾ ਵਿੱਚ ਪ੍ਰਵਾਨਿਤ ਅਰਦਾਸ ਦਾ ਹੀ ਹਿੱਸਾ ਹੈ ਜਾਂ ਇਹਨਾਂ ਆਪਣੀ ਹੀ ਅਰਦਾਸ ਬਣਾਈ ਹੋਈ ਹੈ।
ਅੰਤਰ ਜਾਮੀ ਸੱਚੇ ਪਾਤਸ਼ਾਹ ਜੀ ਮਹਾਰਾਜ। ਪਰਮ ਪਵਿੱਤਰ ਧਾਮ ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਬਿਚਲ ਨਗਰ ਸਾਹਿਬ ਵਿਖੇ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਬੇਅੰਤ ਸੰਗਤਾਂ ਵੱਲੋਂ ਇੱਕ ਇੱਕ ਮਹੀਨੇ, ਦੋ ਦੋ ਮਹੀਨੇ, ਇੱਕ ਇੱਕ ਸਾਲ, ਦੋ ਦੋ ਸਾਲਾਂ ਲਈ ਕੜਾਹ ਪ੍ਰਸ਼ਾਦ ਦੇ ਭੋਗ ਲੱਗਦੇ ਹਨ ਅਤੇ ਜਿਨ੍ਹਾਂ ਗੁਰਮੁਖਾਂ ਵੱਲੋਂ ਸਦੈਵੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲਈ ਮਾਇਆ ਹਾਜ਼ਰ ਹੋਈ ਹੈ। ਜੀ ਗਰੀਬ ਨਿਵਾਜ
ਪੰਥ ਦੇ ਮਹਾਨ ਪ੍ਰਚਾਰਕ ਪ੍ਰੋਫੈਸਰ ਦਰਸ਼ਨ singh ਨੂੰ ਪੰਥ ਤੋਂ ਛੇਕਣ ਦੇ ਹੁਕਮਨਾਮੇ ਉੱਤੇ ਇਸ ਪੁਜਾਰੀ ਦੇ ਵੀ ਦਸਤਖਤ ਸਨ।
ਗੁਰਮੁਖ ਪਰਿਵਾਰਾਂ ਵਿੱਚ ਸੁਖ, ਸ਼ਾਂਤੀ, ਆਨੰਦ, ਪ੍ਰਸੰਨਤਾ ਰੱਖਣੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ।
ਕੀ ਖਾਲਸਾ ਜੀ ਇਹ ਇਸ ਕਾਬਲ ਹੈ ਕਿ ਇਹ ਅਨਪੜ੍ਹ ਬੰਦਾ, ਜਿਹਨੂੰ ਅਰਦਾਸ ਵੀ ਪੜ੍ਹਨੀ ਠੀਕ ਤਰ੍ਹਾਂ ਬੋਲਣਾ ਵੀ ਨਹੀਂ ਆਂਦਾ, ਉਹ ਏਡੇ ਵੱਡੇ ਪੰਥ ਦੇ ਮਹਾਨ ਪ੍ਰਚਾਰਕ ਅਤੇ ਸਾਬਕਾ ਜਥੇਦਾਰ ਦੇ ਖਿਲਾਫ ਤੈਅ ਕਰ ਸਕੇ ਕਿ ਉਹਦਾ ਦੋਸ਼ ਹੈ?
ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।
ਸਿੱਖ ਰਹਿਤ ਮਰਿਆਦਾ ਅਨੁਸਾਰ ਗੁਰੂ ਗ੍ਰੰਥ ਸਾਹਿਬ ਦੇ ਤੁਲ ਕਿਸੇ ਵੀ ਗ੍ਰੰਥ ਜਾਂ ਮੂਰਤੀ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਅਕਾਲ ਤਖਤ ਸਾਹਿਬ ਤੋਂ ਪੰਜ ਜੂਨ ਦੋ ਹਜ਼ਾਰ ਅੱਠ ਵਿੱਚ ਇਹੋ ਜਿਹਾ ਹੀ ਇੱਕ ਹੁਕਮਨਾਮਾ ਵੀ ਜਾਰੀ ਹੋਇਆ ਹੈ। ਇਹ ਉਸ ਹੁਕਮਨਾਮੇ ਨੂੰ ਵੀ ਨਹੀਂ ਮੰਨਦੇ। ਇੱਥੇ ਇੱਕ ਗ੍ਰੰਥ ਦਾ ਛੱਡ ਕੇ ਕਈ ਗ੍ਰੰਥਾਂ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੋ ਰਿਹਾ ਹੈ। ਕਿ ਇੱਕ ਸਿੱਖ ਨੂੰ ਜੋ ਮੱਥਾ ਟੇਕ ਰਿਹਾ ਉਹਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਕਿਹੜੇ ਹਨ ਤੇ ਦੂਜੇ ਗ੍ਰੰਥ ਕਿਹੜੇ ਹਨ? ਕੀ ਇਹ ਜਥੇਦਾਰ ਆਪ ਤਨਖਾਹ ਯੋਗ ਨਹੀਂ? ਤੁਸਾਂ ਉਹਨੇ ਦੇਖਿਆ ਕਿ ਇਹ ਤਖਤ ਦੇ ਜਥੇਦਾਰ ਨਾ ਰਹਿਤ ਮਰਿਆਦਾ ਨੂੰ ਮੰਨਦੇ ਨੇ, ਨਾ ਸਿੱਖ ਸਿਧਾਂਤਾਂ ਨੂੰ ਮੰਨਦੇ ਨੇ ਤੇ ਨਾ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਮੰਨਦੇ ਨੇ। ਆਓ ਇੱਕ ਹੋਰ ਨਜ਼ਾਰਾ ਵੇਖੀਏ ਇਹਨਾਂ ਦਸ਼ਮ ਗ੍ਰੰਥੀਆਂ ਦਾ। ਦਸ਼ਮ ਗ੍ਰੰਥ ਭੰਗ, ਪੋਸਤ, ਅਫੀਮ ਖਾਣ ਦੀ ਸਿੱਖਿਆ ਦਿੰਦਾ ਹੈ। ਇਹੀ ਨਤੀਜਾ ਹੈ ਕਿ ਇਹ ਨਿਹੰਗ ਭੰਗ ਤੇ ਪੋਸਤ ਖਾ ਕੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਮੰਨਦੇ ਹਨ। ਕਿ ਇਹੀ ਹੈ ਸਿੱਖੀ? ਇਹੀ ਹੈ ਤਖਤਾਂ ਦੀ ਮਰਿਆਦਾ? ਆਓ ਵੇਖੋ ਨਜ਼ਾਰਾ। ਜਿਤ ਖਾਧਿਆਂ ਮਤ ਭ੍ਰਿਸ਼ਟ ਹੋਏ, ਮਨ ਮੇ ਵਧੇ ਵਿਕਾਰ। ਗੁਰੂ ਗ੍ਰੰਥ ਸਾਹਿਬ ਇਹ ਕਹਿੰਦੇ ਹਨ, ਔਰ ਇਹ ਭੰਗ ਪੋਸਤ ਜੇ ਨਸ਼ੇ ਕਰਕੇ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦਾ ਸਿੱਖ ਕਹਿੰਦੇ ਹਨ।
ਤਾਂ ਮੈਨੂੰ ਚੱਕ ਦੇਣ singh ਹੁਣ। ਉਹਨੇ ਦੋ ਬੰਦੇ ਹੋਰ ਕੱਢਤੇ ਮਹਿਤਿਓਂ, ਬਾਈ ਦਰਸ਼ਨ ਵੀ ਕਰਦਾ ਰੋਡਿਆਂ ਵਾਲਾ ਵਿਚਾਰਾ ਸ਼ਰੀਫ ਬੰਦਾ, ਤੇ ਸਾਰੇ ਗੁਰਦੁਆਰੇ ਕਬਜ਼ਾ ਕਰੀ ਬੈਠਾ। ਤੇ ਉਹਨੇ ਉਹਨੇ ਨਾ ਸਦਰ ਪਿੰਡ ਬਾਬਾ ਠਾਕੁਰ singh ਨੂੰ ਉਲਟ ਬੋਲਿਆ ਤੇ ਬਾਬਾ ਜੈਲਾ singh ਨੂੰ ਕਾਂਗਰਸੀ ਏਜੰਟ ਕਹਿ ਰਿਹਾ, ਤੇ ਸੱਚੇ ਪਾਤਸ਼ਾਹ ਨੂੰ ਗੱਡੀ ਚੜਾ ਦੇ ਉਹਨੂੰ ਧੁੰਮੇ ਨੂੰ। ਗਿੱਠ ਦਾ ਬੰਦਾ ਨਹੀਂ ਲੋਟਦਾ, ਸਾਰੇ ਮਹਿਤੋਂ ਕੱਢਤੇ, ਗੰਦ ਪਾਦਾ ਨੇ ਮਹਿਤੇ ਚ ਧੁੰਮੇ ਨੇ।
ਸਾਡੀ ਕੌਮ ਦਾ ਇਹੀ ਦੁਖਾਂਤ ਹੈ ਕਿ ਇਹੋ ਜਿਹੇ ਅਨਪੜ੍ਹ ਤੇ ਨਸ਼ੇ ਕਰਨ ਵਾਲੇ ਲੋਕ ਸਾਡੇ ਪੰਥ ਦੇ ਅਹਿਮ ਫੈਸਲੇ ਕਰ ਰਹੇ ਹਨ। ਖਾਲਸਾ ਜੀ, ਅਗਲੀ ਵੀਡੀਓ ਛੋਟੇ ਦਿਲ ਵਾਲੇ ਨਾ ਵੇਖਣ, ਕਿਉਂਕਿ ਇਹ ਆਪ ਜੀ ਨੂੰ ਵਿਚਲਿਤ ਕਰ ਸਕਦੀ ਹੈ। ਇਹ ਵੀ ਤਖਤ ਹਜੂਰ ਸਾਹਿਬ ਦੀ ਇੱਕ ਮਰਿਆਦਾ ਹੈ ਜੋ ਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਸੇ ਵੀ ਆਦੇਸ਼ ਨਾਲ ਢੁਕਦੀ ਹੈ ਤੇ ਨਾ ਹੀ ਰਹਿਤ ਮਰਿਆਦਾ ਦੇ ਕਿਸੇ ਅੰਗ ਦਾ ਪਾਲਨ ਕਰਦੀ ਹੈ। ਇਹ ਲੋਕ ਹਨ ਕੌਮ ਦਾ ਫੈਸਲਾ ਕਰਨ ਵਾਲੇ। ਇਸ ਗਰੀਬ ਜਾਨਵਰ ਦਾ ਖੂਨ ਅੰਦਰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲੈ ਜਾਇਆ ਜਾਏਗਾ। ਉੱਥੇ ਗੁਰੂ ਮਹਾਰਾਜ ਦੇ ਰੁਮਾਲਿਆਂ ਨਾਲ ਇਹ ਖੂਨ ਲਾ ਕੇ ਤਿਲਕ ਲਗਾਇਆ ਜਾਏਗਾ ਤੇ ਸ਼ਸਤਰਾਂ ਨੂੰ ਤਿਲਕ ਲਗਾਇਆ ਜਾਏਗਾ। ਇਹੀ ਹੈ ਰਹਿਤ ਮਰਿਆਦਾ। ਪ੍ਰੋਫੈਸਰ ਦਰਸ਼ਨ singh ਵਰਗੇ ਪੰਥ ਦੇ ਵਿਦਵਾਨ ਦੇ ਭਵਿੱਖ ਦਾ ਫੈਸਲਾ ਤੇ ਕੌਮ ਦੇ ਵੱਡੇ ਵੱਡੇ ਫੈਸਲੇ ਕਰਨ ਵਾਲੇ ਇਹ ਹਨ ਅਨਪੜ੍ਹ ਗਵਾਰ ਤੇ ਬਲੀ ਦੇਣ ਵਾਲੇ ਤਨਖਾਹ ਯੋਗ ਜਥੇਦਾਰ।
ਜਗ੍ਹਾ ਖੁੱਲ੍ਹੀ ਕਰੋ।